دو ہزار بالی شری گرو گرنتھ جیون پوتر ہزوری پہلے پاشا شری گرو نانک دیو جی مہاراج نویں سری گرو تگ بہادر جی کے پاون مبارک استھان گردوارا شری کو صاحب وکے صبح ایمان گروہ پیاری سا سنگت جی آؤ سب کو پہلے کلگی کار پاشاہ جی وی ہوئی میٹھی گروہ گرو فتح کی سانجھائی جی گروہ جی کا خالس گروہ جی کی خطے فتح میرے تو پہلے بہت ہی سنگھ صاحب جتے دار بابا سنگھ جی ਮੁਖੀ ਬਹੁ ਡਾ ਗਾਲ 96 ਕਰੋੜੀ ਉਹਨਾਂ ਨੇ ਗੁਰਦੇਵ ਬਹਾਦਰ ਪਾਸ਼ਾ ਜੀ ਦੇ ਇਤਿਹਾਸ ਦੀ ਇੱਕ ਤੰਦ ਨੂੰ ਛੁੜਿਆ ਗੁਰਦੇਵ ਬਹਾਦਰ ਪਾਸ਼ਾ ਜਿਹੜੇ ਕਿ ਮਨੁੱਖੀ ਹੱਕਾਂ ਦੇ ਵਾਸਤੇ ਧਾਰਮਿਕ ਅਜ਼ਾਦੀ ਦੇ ਵਾਸਤੇ ਦਿੱਲੀ ਦੇ ਚਾਂਦਨੀ ਚੌਕ ਦੇ ਹੋਏ اپنے تین سکھا کے سمیت شہادت دی گروہ تیگ بہادر پاشا کا ہمیشہ ہی مجنو کوئی بھی ہر مجنو کی باندھ پڑی گروہ تیگ بہادر پاشا جنو اسے بھی آئے گا گرو گھر کا شردالو راجا رام سنگھ ਉਦ ਨੂੰ ਅਰੰਗ ਦੇਵ ਨੇ ਇੱਕ ਨੀਤੀ ਦੇ ਤਹਿਤ ਇੱਥੇ ਭੇਜਿਆ। ਔਰ ਉਦੀ ਜਿਹੜੀ ਲੜਾਈ ਆ ਰਾਜਾ ਕਤਰ ਤੋਂ ਜੜੀ ਪੜੀ ਭਾਗ ਸੇ। ਉਹਦੇ ਨਾਲ ਝੜਨਾ ਸੀ। ਅਰੰਗ ਦੇਵ ਦੀ ਨੀਤੀ ਇਹ ਸੀ ਕਿ ਜੇ ਜਿਹੜਾ ਰਾਜਾ ਰਾਮ ਸਿੰਘ ਜੁਨੀਆਪ ਚਲਾ ਗਿਆ ਤਾਂ ਵੀ ਮੈਨੂੰ ਲਾਭ ਹੈ ਤੇ ਜੇ ਜਿਹਨੇ ਰਾਜਾ ਪੜੀ ਪਾਲ ਤੇ ਨੂੰ ਮਾਰ ਦਿੱਤਾ ਤੇ ਤਾਂ ਵੀ ਮੈਨੂੰ ਲਾਭ ਹੈ। جیڑا جاجا رام سنگھ ہے یہ گرو گھر یہ شردال بہت مند نے گروہ نو یاد سن کے گروہ تیگ بہادر پادشاہ پائی متی داس جی دو شتہ کے سنے سن سوڑا سو ساٹھ عیسوی تارا نے لکھا کہ اتنے پہنچ

اپنی کونوں دی کی کلا دی نہیں کارج کر دی کیونکہ آج پارا سلسلہ آج پارا سلسلہ ہی دیڑھا ہے وہ گروہ نارک پاکشاہ نے سکھا دے والو دیگریاں کہ سیسے دیڑھے نے ایک گروہ گرفت ساہے جشمیش پاکشاہ انہوں نے پلسپے کے مطابق ایسے دیگرے نے

ਆਗੇ ਵੀ ਸਾਨੂੰ ਜੀਮ ਨਹੀਂ ਫੜਗੇ ਸਿੱਧੀ ਅੰਦਰੋਂ ਨਿਕਾੜੇ ਪਾਗੇ ਬੇਕਰ ਧੰਨ ਉਬਾਰ ਸਕੀਨਾ ਵਾ ਪਰ ਸਾਡੇ ਦਰਬਾਰਾਂ ਦੇ ਵਿੱਚੋਂ ਸਿੱਧੀ ਨਹੀਂ ਕਾ ਕੇ ਸੰਭੇ ਅੱਗ ਤਾਰ ਪਦੀ ਹੈ ਪਰ ਸਾਡੇ ਅੰਦਰ ਜਿਹੜੇ ਗੁਰੂ ਨਾਲ ਸਾਜ ਹੈ ਇਹਨੂੰ ਕੋਈ ਨਹੀਂ ਫੜ ਸਕਦਾ ਤੁਹਾਨੂੰ ਸੁਣਤੀ ਕੌਣ ਨੂੰ ਮੈਂ ਅਪੀਲ ਕਰਾਂ ਕਿ ਗੁਰੂ ਦੇ ਗੁਰੂ ਆਪਾਂ ਵਿੱਚਿਆਂ ਵੀ ਨਾਮ ਲਈ می پتا ہے اپنے آپ ਦੀ ਆ ਗਏ ਸਾਡੀ ਬਾਲ ਕੀ ਘਟ ਤੋਂ ਘਟ ਡਿੱਤੀ ਤਾਂ ਤਰਕਾਂ ਦੇ ਵਿੱਚ ਪੈ ਕੇ ਆਪਣੇ ਬੇੜੇ ਨੂੰ ਅੱਗੇ ਨਹੀਂ ਲੰਡਾ ਸਕੀ ਉਹਦੇ ਤਾਂ ਬਾਬਾ ਮਕਰ ਸ਼ਾਹੀ ਨੂੰ ਬਾੜੋਂ ਲਾਗੀ ਸ਼ਰਦਾ ਜਾਈ ਸ਼ਰਦਾ ਦੇ ਨਾਲ ਆਖੀ ਇੰਨਾ ਤਰਪਾ ਹੋ ਰਹੇ ਬਗਿਆਨ ਤੋਂ ਬਾਤ ਲੱਗਦੀ ਆ ਗੁਰੂ ਦੇ ਪ੍ਰਸਾਦ ਕਰਦੀ ਤੁਮੇ ਜੁੰਜੀ ਕੌਮ ਨੂੰ ਮੈਂ ਅਪੀਲ ਕਰਦਾ ਹਾਂ

ਮੈਂ ਬੜੀ ਜੀ ਨਾ ਬਾਹਰੋਂ ਜਾਉਂਦੀ ਈਸ਼ੂ ਸ਼ੇਰ ਮੈਂ ਜਦੋਂ ਮਟਰ ਦੀ ਖਤੀ ਤੇ ਗਿਆ ਉਸ ਕੋਲ ਦਾ ਵਾਤਾਵਰਣ ਬੜੀ ਖੇਚਕੋਤਾ ਜਿਹੀ ਏਡੇ ਗੁਰੂਤਾਨ ਸਾਹਿਬ ਹੈ ਪੰਡਿਤ ਬ੍ਰਹਮਦਾਸ ਦੇ ਨਾਲ ਕਰ ਚਾਈ ਤੇ ਪੰਡਿਤ ਬ੍ਰਹਮਦਾਸ ਗੁਰੂ ਦੇ ਚਰਨਾਂ ਦੇ ਵਿੱਚ ਝੁਕ ਕੇ ਜਿਤ ਬਣਿਆ ਪਾਤਸ਼ਾਹ ਨੇ ਗਿਆਨੀ ਬ੍ਰਹਮਦਾਸ ਪੂਰਾ ਮਿਟ ਗਿਆ انہیں کیا میں مٹ گیا پی نام رکھا برہمتا گرو تیگ بہادر پادشاہ کو آیا جی ساری دارمک آزادی ملک کے لوگ خطرے کے کشمیری پنڈتوں کے سمجھے ہندوستان کے ہندو کی بان پڑو

ਆਪਣੇ ਸੁਆਮੀ ਦੇ ਮਤਲਬ ਸਿਰਫ 1 ਮੀਟਰ ਆਪਾਂ ਗੁਰੂ ਸਾਹਿਬ ਦੇ ਬਚਨਾਂ ਦਾ ਸਤਿ ਰੂਪ ਦੇ ਵਿੱਚ ਜਾਪ ਕਰਾਂਗੇ ਤੇ ਫਿਰ ਆਪਾਂ ਫਤਵੀ ਸਾਜ ਪਾਵਾਂਗੇ ਜਰੂਰੀ ਇਤੇ ਕਾਰਨ ਕਿ ਕਿਸੇ ਵੀ ਵਾਸੇ ਨੂੰ ਗੁਰੂ ਦਾ ਦੇਸ ਲੋਕ ਸੁੱਧ ਰੂਪ ਕੀ ਆਪਾਂ ਪੜ੍ਹ ਲੈਣਾ ਹੈ ਭੈ ਤਾਂ ਮੂ ਕਹੋ ਜੀਤਨ ਭੈ ਤਾਂ ਮੂ ਕਹੋ ਜੀਤਨ پیمانتے آ پیمانتے

ਇਹ ਸਾਰੇ ਆਪਣੇ ਕਿੱਤੀਆਂ ਦੇ ਵਿੱਚ ਤਲਾ ਰੀਤ ਰਵੇ ਇਤਿਹਾਸ ਹਮੇਸ਼ਾ ਸਾਡੀ ਅਗਵਾਈ ਕਰਦਾ ਹੈ ਇਹ ਇਤਿਹਾਸ ਕਿਤੇ ਆ ਅਸੀਂ ਚੱਕੀ ਡੋਲਾ ਕੇ ਨਹੀਂ ਮੈਂ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਮੂਹ ਜੀ ਸੰਗਤ ਸ਼ਰੂਣੀ ਬੋਰਡ ਦੁਆਰਾ ਪਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਗੇ ਬੈਠੇ ਆ ਕਾਰ ਸੇਵਾ ਪੂਰੀ ਵਾਲੇ ਮਹਾਨ ਪੁਰਖ ਬਾਬਾ ਜੀ ਦੀ ਨੇਕ ਸੇਵੀ ਖਡੂਰ ਸਾਹਿਬ ਤੋਂ ਮਾਤਾ ਜੀ ਬਾਬਾ ਜੀਵਾ ਸਿੰਘ ਜੀ 96 ਕਰੋੜੀ ਸ਼ਰੂਣੀ ਬੁੱਢਾ ਦਾਦੇ ਮੁੱਖੀ ਦੱਥੇਦਾਰ ਸਿੰਘ ਸਾਹਿਬ ਆਵਾ ਬੰਗੀਰ ਸਿੰਘ ਜੀ ਸੇਖਾ ਸਾਹਿਬ ਆਵਾ ਮੇਦਰ ਸਿੰਘ ਜੀ ਅਤੇ ਹੋਰ ਗੁਰੂ ਨਾਨਕ ਨਾਮ ਲੈ ਆਪੇ ਸੰਗਤ ਇਥੇ ਵੱਡੀ ਗੱਡੀ ਦੇ ਵਿੱਚ ਸ਼ਰੂਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸਰਦਾਰ ਸਰਦਾਰ ਗੁਰਵੰਤ ਸਿੰਘ ਜੀ ਮੰਨਣ ਸਰਦਾਰ ਜਿੰਦਰ ਸਿੰਘ ਜੀ ਮੈਂਤਾ ਸਰਦਾਰ ਕੁਜੀਤ ਸਿੰਘ ਜੀ ਪਟੇਵਾਰ ਆਡੇ ਭੋਲ ਸਾਡੇ ਸਤਕਰ ਜਿਹੜੇ ਸੂਚੀ ਸੰਗਠਿਤ ਬੰਤੀਆ ਸਾਰੇ ਹੀ ਗੁਰੂ ਕੀ ਸੰਗਤ ਦਾ ਬਹੁਤ ਬਹੁਤ ਅਨਾਰ ਸਵੇਰੇ ਆਪਾਂ ਵੱਡੀ ਜਣਤੀ ਦੇ ਵਿੱਚ ਪਹੁੰਚਣਾ ਹੈ ਤੇ ਪੂਰਾ ਪਾਲ ਸਹਿ ਗਾਹੋਂ ਦਲਾਵ ਦੇ ਨਾਲ ਇੱਕ ਨਗਰ ਕੀਰਤਨ ਉਹ ਬ੍ਰੰਹ ਕਰਨਾ ਨੇ ਵਿਚਾਰਾਂ ਦੀ ਮਾਨ ਪਾਉਂਦੇ ਆ ਉਹਦਾ ਕੋਈਆਂ ਬਿਆਨ ਪ੍ਰਕਾਰ ਦੀਆਂ ਛੁੱਟਾ ਗਲਤੀਆਂ ਦੀ ਮਾਫੀ ਇੱਕ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਇਹਨਾਂ ਦੇ ਭਾਗਿਤ ਸਿੱਖ ਬਹੁਤ ਘੱਟ ਹੈ ਪਰ ਮੈਂ ਬੇਨਤੀ ਕਰਦਾ ਨਾ ਇੱਕ ਸਿੱਖ ਵੀ ਸਵਾ ਲੱਖ ਦਾ ਕਾਰਜ ਜੇ ਅੰਦਰੋਂ ਗੁਰੂ ਦਾ ਜੜਿਆ ਹੋਇਆ ਇੱਕੀ ਮੌਕਾ ਭਾਵੇਂ ਅਸੀਂ ਇੱਥੇ ਬਹੁਤ ਘੱਟ ਗਿੱਟੀਾਂ ਪਰ ਤੁਹਾਡਾ ਗੁਰੂ ਤੇ ਵਿਧਵਾ ਗੁਰੂ ਤੇ ਕਰੋਸਾ ਇਥੋਂ ਦੀ ਪ੍ਰਬੰਧਕ ਕਮੇਟੀ ਇਥੋਂ ਦੀ ਸੰਗਤ ਇਥੋਂ ਦਾ ਪ੍ਰਸ਼ਾਸਨ ਜਿਹੜੇ ਸਹਿਯੋਗ ਦੇ ਰਹੇ ਨੇ ਭਾਵੇਂ ਜੈਨ ਤੇ ਅਭਿਆਸੀ بھائی رنجیت جی مانگیا سارے کا گرو کی سنگتا گرو گرنتھ صاحب جی کا پٹار گول گنجی کی معافی واحر جی کا خالا واحر جی کی فتح